ਹਾਂ ਜੀ, ਹੁਣ ਆਪਾਂ ਗੱਲ ਕਰਦੇ ਹਾਂ, ਕਈ ਵੀਰ ਕਿਸੇ ਤੋਂ ਦਵਾਈਆਂ ਲੈਂਦੇ ਨੇ ਜਾਂ ਆਪਾਂ ਡਾਈਟ ਕਹਿ ਸਕਦੇ ਹਾਂ, ਆਯੁਰਵੈਦਿਕ ਡਾਈਟ ਹੀ ਕਹਿੰਦੇ ਹੁੰਦੇ ਆਪਾਂ, ਕਿਉਂਕਿ ਭਸਮਾਂ ਤੇ ਜੜੀਆਂ ਬੂਟੀਆਂ ਦੇ ਮੇਲ ਨਾਲ ਲੈਂਦੇ ਨੇ ਤੇ ਉਹ ਕਹਿੰਦੇ ਨੇ ਟਾਈਮਿੰਗ ਦੀ ਪ੍ਰੋਬਲਮ ਆ ਜਾਂ ਢਿੱਲਾਪਨ, ਕਿਸੇ ਦੀ ਪ੍ਰੋਬਲਮ ਆਉਂਦੀ ਆ, ਮਰਦਾਨਾਂ ਪਾਵਰ ਵਾਸਤੇ ਕਹਿ ਦਈਏ ਵੀ ਕੋਈ ਪ੍ਰੋਬਲਮ ਆਉਂਦੀ ਆ। ਬਟ ਉਹ ਜ਼ਿਆਦਾ ਗੱਲ ਕਰਦੇ ਨੇ, ਅਗਲਾ ਇੱਕ ਵਾਰ ਦੱਸਦਾ ਤੁਹਾਨੂੰ ਤੇ ਤੁਸੀਂ ਉਹ ਤੋਂ ਮੈਡੀਸਨ ਲੈ ਲੈਂਦੇ ਹੋ। ਇਦਾਂ ਨਾ ਕਰਿਆ ਕਰੋ ਭਰਾਵੋ। ਜੇ ਤੁਸੀਂ ਮੈਡੀਸਨ ਲੈਂਦੇ ਹੋ ਜਾਂ ਡਾਈਟ ਵੀ ਲੈਂਦੇ ਹੋ ਅਗਲੇ ਨਾਲ, ਜਦ ਤੱਕ ਤੁਹਾਨੂੰ ਉਹ ਤਿੰਨ ਚਾਰ ਚੀਜ਼ਾਂ ਨਹੀਂ ਪੁੱਛਦਾ, ਉਹ ਤੋਂ ਨਾ ਲਿਆ ਕਰੋ। ਜਦ ਤੱਕ ਉਹ ਤੁਹਾਡਾ ਲਾਈਫ ਸਟਾਈਲ ਨਹੀਂ ਪੁੱਛਦਾ ਤੇ ਤੁਹਾਡਾ ਵਰਕ ਕੀ ਕਰਦੇ ਹੋ ਤੁਸੀਂ, ਹਨਾ, ਤੁਹਾਡੇ ਤੇ ਕੋਈ ਮੈਡੀਸਨ ਚੱਲੀ ਆ ਤੁਹਾਡੀ, ਤੁਹਾਡੇ ਸਟ੍ਰੈਸ ਲਾਈਫ ਕਿੰਨੀ ਆ, ਤੁਹਾਡੀ ਮੈਰਿਡ ਲਾਈਫ ਕਿੰਨੀ ਹੋ ਗਈ, ਜੇ ਤੁਸੀਂ ਅਨਮੈਰਿਡ ਹੋ ਤਾਂ ਅਨਮੈਰਿਡ 'ਚ ਤੁਸੀਂ ਕੀ ਨਸ਼ਾ ਪੱਤਾ ਕਰਦੇ ਹੋ, ਤੇ ਤੁਹਾਨੂੰ ਬਾਅਦ 'ਚ ਦੇ ਕੇ ਉਹ ਭਸਮਾਂ ਤੇ ਤੁਹਾਨੂੰ ਡਾਈਟ ਤੁਹਾਡੀ ਨਹੀਂ ਸੈੱਟ ਕਰਦਾ ਜਾਂ ਤੁਹਾਨੂੰ ਨਹੀਂ ਸਮਝਾਉਂਦਾ, ਤੁਹਾਨੂੰ ਗਾਈਡ ਨਹੀਂ ਕਰਦਾ, ਉਹ ਤੋਂ ਨਾ ਲਿਆ ਕਰੋ ਭਰਾਵੋ, ਕਿਉਂਕਿ ਇਕੱਲੀ ਤੁਹਾਡੀ ਇਹਨੇ ਕੰਮ ਨਹੀਂ ਕਰਦਾ ਹੁੰਦੀਆਂ, ਕਿਉਂਕਿ ਆਯੁਰਵੈਦ ਭਸਮਾਂ ਜਾਂ ਡਾਈਟ ਕਹਿ ਲਈਏ ਆਪਾਂ, ਇਹਨਾਂ ਨੇ ਇਕੱਲੀ ਨੇ ਕੰਮ ਨਹੀਂ ਕਰਨਾ ਜਦ ਤੱਕ ਤੁਹਾਡਾ ਲਾਈਫ ਸਟਾਈਲ ਵਧੀਆ ਨਹੀਂ ਹੁੰਦਾ। ਜਿੰਨਾ ਚਿਰ ਓਨਾ ਟਾਈਮ ਇਹਨੇ ਲੰਬਾ ਕੰਮ ਨਹੀਂ ਕਰਨਾ। ਹੁਣ ਜਿੱਦਾਂ ਵੀ ਕਹਿ ਦਿੰਦੇ ਤਿੰਨ ਤਿੰਨ ਪੁੜੀਆਂ ਖਾ ਕੇ ਸੈੱਟ ਹੋ ਜਾਓਗੇ ਤੁਸੀਂ, ਆਹ ਹੋ ਜਾਓ, ਇਦਾਂ ਹੋ ਜਾਓ, ਇਦਾਂ ਕੱਖ ਨਹੀਂ ਹੋਣਾ ਭਰਾਵਾ ਤੁਹਾਡਾ। ਜਦ ਤੱਕ ਤੁਹਾਡਾ ਲਾਈਫ ਸਟਾਈਲ ਸੈੱਟ ਨਹੀਂ ਹੈਗਾ, ਤੁਹਾਡੀ ਡਾਈਟ ਸੈੱਟ ਨਹੀਂ ਹੈਗੀ ਨਾ, ਓਨਾ ਚਿਰ ਇਹਨਾਂ ਨਹੀਂ ਕੰਮ ਕਰਨਾ। ਤਾਂ ਥੋੜਾ ਧਿਆਨ ਰੱਖਿਆ ਕਰੋ, ਜਦ ਤੁਸੀਂ ਕਿਤੋਂ ਲੈਂਦੇ ਹੋ ਤੇ ਤੁਹਾਨੂੰ ਵਧੀਆ ਗਾਈਡ ਕਰਦਾ ਤਾਂ ਉਸ ਤੋਂ ਲਿਆ ਕਰੋ, ਹਰੇਕ ਕਿਸੇ ਤੋਂ ਇਹ ਚੀਜ਼ਾਂ ਨਾ ਲਿਆ ਕਰੋ। ਓਕੇ ਵੀਰੇ, thank you.